पंजवा, सिमर सिमर गुरु गुर अपना सगला दुख मिटाया ताप रोग बचनी मन इच्छे फल पाया मेरा गुरु पूरा सुख दाता, कर्ण कारण समरथ स्वामी पूरन पुरख विधाता रहाओ। ਨੰਦ ਵਿਨੋਦ ਮੰਗਲ ਗੁਣ ਗਾਓ ਗੁਰ ਨਾਨਕ ਪੈ ਦਿਆਲਾ ਜੈ ਜੈਕਾਰ ਪੈ ਜਗ ਭੀਤਰ ਹੋ ਆਪਾਰ ਬ੍ਰਹਮ ਰਖਵਾਲਾ ਸੋਰਠ ਮਹੱਲਾ ਪੰਜਵਾ ਸਿਮਰ ਸਿਮਰ ਗੁਰ ਸਤਿਗੁਰ ਆਪਣਾ ਸਗਲਾ ਦੁੱਖ ਮਿਟਾਇਆ ਤਾਪ ਰੋਗ ਗਏ ਗੁਰਬਚਨੀ ਮਨ ਇੱਛੇ ਫਲ ਪਾਇਆ ਮੇਰਾ ਗੁਰਪੂਰਾ ਸੁਖਦਾਤਾ ਕਰਨ ਕਰਣ ਸਮਰੱਥ ਸੁਆਮੀ ਪੂਰਨ ਪੁਰਖ ਵਿधाता ਰਹਾਉ ਆਨੰਦ ਵਿਨੋਦ ਮੰਗਲ ਗੁਣ ਗਾਉ ਗੁਰ ਨਾਨਕ ਪੈ ਦਿਆਲਾ ਜੈ ਜੈਕਾਰ ਪੈ ਜਗ ਬੀਤਰ ਹੋਆ ਪਾਰ ਬ੍ਰਹਮ ਰਖਵਾਲਾ ਸੋਰਠ ਮਹੱਲਾ ਪੰਜਵਾ सिमर सिमर गुरु सतगुरु अपना सगला दुख मिटाया ताप रोग गए गुरु वचनी मन इच्छे फल पाया मेरा गुरु पूरा सुख दाता करन कारण समरथ स्वामी पूरन पुरख विदाता राव आनंद विनोद मंगल गुण गावो ਗੋਲ ਨਾਨਕ ਪੈ ਦੇ ਆਲਾ ਜੈ ਜੈਕਾਰ ਪੈ ਜਗ ਬੀਤਰ ਹੋਆ ਪਾਰ ਬ੍ਰਮ ਰਖਵਾਲਾ ਸੋਰਠ ਮਹੱਲਾ ਪੰਜਵਾਂ ਸਿਮਰ ਸਿਮਰ ਗੁਰ ਸਤਗੁਰ ਆਪਣਾ ਸਗਲਾ ਦੁਖ ਮਿਟਾਇਆ ਤਾਪ ਰੋਗ ਗਏ ਗੁਰਬਚਨੀ ਮਨ ਇੱਛੇ ਫਲ ਪਾਇਆ ਮੇਰਾ ਗੁਰਪੂਰਾ ਸੁਖਦਾਤਾ ਕਰਨ ਕਰਣ ਸਮਰਥ ਸੁਆਮੀ ਪੂਰਨ ਪੁਰਖ ਵਿधाता ਰਹਾਓ ਆਨੰਦ ਵਿਨੋਦ ਮੰਗਲ ਗੁਣ ਗਾਵੋ ਗੁਰ ਨਾਨਕ ਪੈ ਦਿਆਲਾ ਜੈ ਜੈਕਾਰ ਪੈ ਜਗ ਬੀਤਰ ਹੋਆ ਪਾਰ ਭਰਮ ਰਖਵਾਲਾ ਸੋਰਠ ਮਹੱਲਾ ਪੰਜਵਾ सिमर सिमर गुरु सतगुर गुर अपना सगला दुख मिटाया ताप रोग गे गुर मन इच्छे फल पाया मेरा गुर पूरा गुरुदाता कर्ण समरथ स्वामी पूरन पुरख विधाता रहाओ, आनंद विनोद मंगल गुण गावो गुरु नानक पै दयाला जय जय कार पे जग भीतर हो आ पार ब्रह्म रखवाला वाला जी का खालसा वाहेगुरू जी की फतेह